ਗਿਆ ਹੁੰਦਾ ਆਪਣੇ ਕੰਮਕਾਰ ਲਈ, ਉਹਨੂੰ ਇਹ ਨਹੀਂ ਪਤਾ ਹੁੰਦਾ ਨਾ ਵੀ ਇਹ ਕਦਮ ਚੁੱਕਿਆ ਉੱਥੇ, ਉਹਨਾਂ ਦੇ ਟਿਕਾਣੇ ਉਡਾਏ ਔਰ ਉਹ ਜਿਹੜੇ ਜਿਹੜੇ ਅੱਤਵਾਦੀ ਗਏ ਸੀ, ਉਹ ਮੌਤ ਦੇ ਘਾਟ ਉਤਾਰੇ। ਸਾਥੀਓ, ਇਹ ਸੀ ਸਾਡੀ ਦੇਸ਼ ਜਿਹੜੀ ਆ, ਪਰ ਉਹਦੇ ਨਾਲ ਵੀ ਸਾਥੀਓ ਪੈਂਦਾ ਤੇ ਇਸ ਕਰਕੇ ਨਾ, ਪਰ ਜਦੋਂ ਇਹ ਦੁਸ਼ਮਣ ਦੇ ਕਦਮ ਤਾਂ ਹੀ ਚੁੱਕੇ ਗਏ ਵੀ ਉਹਨਾਂ ਨੂੰ ਮਾਰਿਆ ਜਾਵੇ, ਉਹਨਾਂ ਨੂੰ ਸਬਕ ਸਿਖਾਇਆ ਜਾਵੇ।
ਸਰ, ਅੱਜ ਜਿਹੜੇ ਪੈਨਸ਼ਨ ਵਾਲੇ ਆਏ ਸੀ ਸਾਡੇ, ਕੀ ਮੀਟਿੰਗ ਕੀਤੀ ਗਈ, ਨਾਲ ਮੁਸ਼ਕਲਾਂ ਸੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਾਡੇ ਜਿਹੜੇ ਪੈਨਸ਼ਨਰ ਐਸੋਸੀਏਸ਼ਨ ਦੇ ਆਪਣੇ ਬਹੁਤ ਸਤਿਕਾਰਯੋਗ ਸਾਡੇ ਜਿਹੜੇ ਮੈਂਬਰ ਆਏ ਨੇ, ਇਹਨਾਂ ਨੇ ਜਿਹੜੀਆਂ ਆਪਣੀਆਂ ਕੋਈ ਡਿਮਾਂਡਸ ਮੈਨੂੰ ਦਿੱਤੀਆਂ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਊਗਾ।
ਸਰ, ਕੀ ਮੁਸ਼ਕਲਾਂ ਸੀ ਥੋੜ੍ਹੀਆਂ?
ਮੁਸ਼ਕਲਾਂ ਇਹਨਾਂ ਦੀਆਂ ਜਿਸ ਤਰ੍ਹਾਂ ਕਿਸੇ ਦਾ ਕੋਈ ਮੈਡੀਕਲ ਬਿੱਲ ਦੀ ਪੇਮੈਂਟ ਰੁਕੀ ਸੀਗੀ, ਕੋਈ ਕਿਸੇ ਦਾ 23 ਸਾਲਾ ਲੱਗਣਾ, ਜਾਂ ਜਿਸ ਤਰ੍ਹਾਂ ਨਵੇਂ ਜਿਹੜੇ ਪੇ ਹੈਗੇ ਆ ਸਕੇਲ ਮਿਲੇ ਨੇ, ਉਹ ਉਹਨਾਂ ਦਾ ਏਰੀਅਰ ਦੇਣਾ ਤੇ ਇਹ ਕੋਈ ਜਿਸ ਤਰ੍ਹਾਂ ਫੈਮਿਲੀ ਪੈਨਸ਼ਨ ਦੇ ਕੇਸ ਨੇ, ਉਹ ਸਾਰੇ ਇਹਨਾਂ ਨੇ ਜੋ ਉਹਦੇ ਵਿੱਚ ਪਾਏ ਨੇ, ਉਹ ਸਾਰੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕਰਕੇ ਛੇਤੀ ਇਹਨਾਂ ਨੂੰ ਦੱਸ ਦਿੱਤਾ ਜਾਊਗਾ।
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਮੁੱਖ ਮੰਗ?
ਹਾਂ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹ ਸਾਡੀ ਆਲ ਕੈਡਰ ਪੈਨਸ਼ਨਰ ਐਸੋਸੀਏਸ਼ਨ, ਜੋ ਇੱਕ ਜਥੇਬੰਦੀ ਹੈ ਰਜਿਸਟਰਡ, ਉਹਦੀ ਸਰਕਲ ਬਾਡੀ ਸੀ, ਉਹ ਵੈਸਟ ਡਿਵੀਜ਼ਨ ਦੇ ਵਿੱਚ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸਾਡੀਆਂ ਬਹੁਤ ਪੁਰਾਣੀਆਂ ਮੰਗਾਂ ਨੇ, ਜਿਹੜੀ ਲੰਕਾ ਅਵਸਥਾ ਦੇ ਵਿੱਚ ਅਸੀਂ ਬਾਰ-ਬਾਰ ਜਿਹੜੇ ਆ ਪੰਜਾਬ ਗੌਰਮੈਂਟ ਨੂੰ ਪਲੱਸ ਮੁੱਖ ਮੰਤਰੀ ਨੂੰ ਲੈਟਰ ਵੀ ਲਿਖਦੇ ਰਹੇ ਆ ਆਪਣੀਆਂ ਮੰਗਾਂ ਸੰਬੰਧੀ। ਔਰ ਜੋ ਛੇਵਾਂ ਪੇ ਕਮਿਸ਼ਨ ਆ, ਉਹ ਆਪਣੇ ਉਹਦੇ ਵਿੱਚ ਜੋ ਸਾਡੀਆਂ ਡਿਮਾਂਡ ਸੀ, ਉਹਨੂੰ ਲਾਗੂ ਕਰਨ ਹਿੱਤ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਔਰ ਉਹਦੇ ਵਿੱਚ ਸਾਡੇ ਏਰੀਅਰ ਸੀ ਜਿਹੜੇ ਕਿ 16 ਤੋਂ ਲੈ ਕੇ ਬਕਾਇਆ ਚੱਲ ਰਹੇ ਨੇ, ਅਸੀਂ ਉਹਨਾਂ ਦੇ ਬਾਰੇ ਜਦੋਜਹਿਦ ਕਰ ਰਹੇ ਹਾਂ, ਲੇਕਿਨ ਇਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਸੋ ਮਜਬੂਰਨ ਸਾਨੂੰ ਕੋਈ ਅਗਲਾ ਐਸਾ ਕਦਮ ਚੁੱਕਣਾ ਪਵੇਗਾ, ਕਿਉਂਕਿ ਜਿਹੜੀਆਂ ਇਹਨਾਂ ਨੇ ਆਪਣੇ ਜਦੋਂ ਆਏ ਸੀ ਸੱਤਾ ਦੇ ਵਿੱਚ, ਇਹਨਾਂ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਜਥੇਬੰਦੀ ਨੂੰ ਧਰਨੇ ਨਹੀਂ ਲੱਗਣ ਦੇਵਾਂਗੇ। ਲੇਕਿਨ ਕੀ ਕਿਸਾਨ, ਕੀ ਮਹਿਲਾ ਕਮਿਸ਼ਨ, ਕੀ ਮਤਲਬ ਦੂਸਰੇ ਜਥੇਬੰਦੀਆਂ ਜਿਹੜੀਆਂ ਨੇ, ਟੀਚਰ ਜਥੇਬੰਦੀਆਂ ਸਾਰੀਆਂ ਰੁਲ ਰਹੀਆਂ ਨੇ, ਉਹਨਾਂ ਦੀਆਂ ਜਿਹੜੀਆਂ ਚੁੰਨੀਆਂ ਲੱਥ ਰਹੀਆਂ ਨੇ, ਉਹਨਾਂ ਦੀਆਂ ਪੱਗਾਂ ਲੱਥ ਰਹੀਆਂ ਨੇ। ਕਿਸਾਨਾਂ ਨੂੰ ਇਹ ਮਤਲਬ ਉੱਥੋਂ ਫੜ ਕੇ ਗੱਡੀਆਂ ਦੇ ਵਿੱਚ ਬੰਦ ਕਰਕੇ ਉਹਨਾਂ ਦੇ ਐਕਸ਼ਨ ਜਿਹੜੇ ਆ, ਇਹ ਉਹਨਾਂ ਨੂੰ ਖੁਰਦ-ਬੁਰਦ ਕਰਨਾ ਚਾਹੁੰਦੇ ਨੇ। ਸੋ ਅਗਲੀ ਵਾਰ ਅਸੀਂ ਹੁਣ ਵੀ ਕਹਿ ਰਹੇ ਹਾਂ ਵੀ ਅਗਲੀ ਵਾਰ ਇਹਨਾਂ ਨੂੰ ਅਸੀਂ ਬਿਲਕੁਲ ਵੋਟਾਂ ਦਾ ਬਾਈਕਾਟ ਕਰਾਂਗੇ। ਇਹਨਾਂ ਨੂੰ ਜਿਹੜੀਆਂ ਸਿਰਫ ਜਿਹੜੀਆਂ ਕਹਿੰਦੇ ਸਾਨੂੰ 94 ਸੀਟਾਂ ਆ ਗਈਆਂ, ਅਸੀਂ ਇਹਨਾਂ ਨੂੰ ਚਾਰ ਤੱਕ ਹੀ ਸੀਮਿਤ ਰੱਖਾਂਗੇ।
ਅੱਜ ਤੁਹਾਡੇ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਹੈ।
ਮੰਗ ਪੱਤਰ ਅਸੀਂ ਆਪਣਾ ਇਸ ਨਿਗਰਾਨ ਇੰਜੀਨੀਅਰ, ਡਿਪਟੀ ਨਿਗਰਾਨ ਇੰਜੀਨੀਅਰ ਸਾਡੇ ਜਿਹੜੇ ਨੇ ਹਰਜੀਤ ਸਿੰਘ ਜੀ, ਉਹਨਾਂ ਨੂੰ ਅਸੀਂ ਦਿੱਤਾ ਤਾਂ ਕਿ ਉਹ ਆਪਣੀ ਸਿਫਾਰਸ਼ਾਂ ਹਿੱਤ ਸਾਡਾ through proper channel SC chief ਤੋਂ ਹੁੰਦਾ ਹੋਇਆ, ਮਤਲਬ ਪੰਜਾਬ ਗੌਰਮੈਂਟ ਨੂੰ ਜਾਵੇ, ਜਿਹਦੇ ਵਿੱਚ ਅਸੀਂ ਸਾਰੀਆਂ ਜਿਹੜੀਆਂ ਡਿਮਾਂਡਸ ਉਹ ਸਾਰੀਆਂ ਵਿੱਚ ਉਹਦੇ ਸ਼ਿਰਕਤ ਕੀਤੀਆਂ ਨੇ। ਔਰ ਅਸੀਂ ਤੁਹਾਨੂੰ ਵੀ ਆਪਣਾ ਇੱਕ ਕਾਪੀ ਜਿਹੜੀ ਆ ਉਹਦੀ ਦੇਵਾਂਗੇ ਔਰ ਉਸੇ ਹਿਸਾਬ ਦੇ ਨਾਲ ਤੁਸੀਂ ਸਾਡੀ ਜਿਹੜੀ ਪਲੀਜ਼ ਅੱਗੇ ਜਿਹੜੀ ਫਾਰਵਰਡ ਕਰਿਓ। Thank you, thanks for all.
ਅੱਜ ਮੈਂ ਜਤਿੰਦਰ ਲਖਨਪਾਲ, ਅੱਜ ਆਲ ਕੈਡਰ ਪੈਨਸ਼ਨਰ ਐਸੋਸੀਏਸ਼ਨ ਦੀ ਸਰਕਲ ਦੀ ਮੀਟਿੰਗ ਜਿਹੜੀ ਹੈ ਵੈਸਟ ਡਿਵੀਜ਼ਨ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਵਧੀਕ ਨਿਗਰਾਨ ਇੰਜੀਨੀਅਰ ਸਰਦਾਰ ਹਰਜੀਤ ਸਿੰਘ ਜੀ ਨੇ ਸਪੈਸ਼ਲ ਤੌਰ ਤੇ, ਉਚੇਚੇ ਤੌਰ ਤੇ ਪੈਨਸ਼ਨਰਾਂ ਨੂੰ ਸੱਦਿਆ ਔਰ ਉਹਨਾਂ ਦੇ ਜੋ ਪੈਂਡਿੰਗਸ ਏਰੀਅਰਸ ਨੇ, ਜੋ ਉਹਨਾਂ ਦਾ ਪੈਂਡਿੰਗ ਬਕਾਇਆ, ਜੋ ਉਹਨਾਂ ਦੀਆਂ ਮੁਸ਼ਕਲਾਂ, ਜੋ ਉਹਨਾਂ ਦੀਆਂ ਡਿਮਾਂਡ ਸੀ, ਉਹਨਾਂ ਨੂੰ ਬੜੇ ਹੀ ਅੱਛੇ ਤਰੀਕੇ ਦੇ ਨਾਲ ਜਿਹੜਾ ਡੀਲ ਕੀਤਾ ਹੈ ਔਰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਦੀ ਪੈਨਸ਼ਨਰਾਂ ਦੀ ਜਿਹੜੀ ਹੈ ਹਰ ਮੁਸ਼ਕਲ ਨੂੰ ਉਹ ਬਖੂਬੀ ਨਿਭਾਉਣਗੇ, ਉਹਨਾਂ ਦੇ ਪੂਰੇ ਹੱਕ ਜੋ ਬਣਦੇ ਉਹ ਉਹਨਾਂ ਨੂੰ ਦਿੱਤੇ ਜਾਣਗੇ। ਇਸ ਦੇ ਨਾਲ ਹੀ ਸਮੂਹ ਪੈਨਸ਼ਨ ਕਰਮਚਾਰੀਆਂ ਨੇ ਅੱਜ ਹਿੰਦੁਸਤਾਨ ਦੀ ਫੌਜ ਨੂੰ ਸਲੂਟ ਕੀਤਾ ਹੈ ਔਰ ਜੋ ਰੋਲ ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਦੇ ਵਿੱਚ ਭਾਰਤੀ ਫੌਜ ਦਾ, ਸਾਇੰਸਦਾਨਾਂ ਦਾ, ਜੋ ਉਹਨਾਂ ਨੇ ਕਮਾਲ ਦਿਖਾਇਆ ਹੈ, ਸਾਰੀ ਦੁਨੀਆ ਜਿਹੜੀ ਹੈ ਉਹ ਹਿੰਦੁਸਤਾਨ ਦੀ ਫੌਜ ਦੀ ਕਾਇਲ ਹੋ ਗਈ ਹੈ। ਅਸੀਂ ਸਮੂਹ ਪੈਨਸ਼ਨਰ ਸਾਥੀ ਆਪਣੀ ਭਾਰਤੀ ਫੌਜ ਨੂੰ ਸਲੂਟ ਕਰਦੇ ਹਾਂ ਔਰ ਧੰਨਵਾਦ ਕਹਿੰਦੇ ਹਾਂ ਵੀ ਇਹੋ ਜਿਹੇ ਔਖੇ ਘੜੀ ਦੇ ਵਿੱਚ ਸਾਡੇ ਅੱਗੇ ਲੱਗ ਕੇ ਉਹਨਾਂ ਨੇ ਦੁਸ਼ਮਣਾਂ ਦਾ ਮੁਕਾਬਲਾ ਕੀਤਾ, ਦੁਸ਼ਮਣਾਂ ਦੇ ਜਿਹੜੇ ਅੱਡੇ ਸੀ ਆਤੰਕਵਾਦੀਆਂ ਦੇ, ਉਹਨਾਂ ਨੂੰ ਢਹਿ ਢੇਰੀ ਕੀਤਾ। ਸੋ ਸਾਰਿਆਂ ਨੇ, ਪੈਨਸ਼ਨਰਾਂ ਨੇ ਅੱਜ ਸਰਕਾਰ ਦਾ ਤੇ ਫੌਜ ਦਾ ਤੇ ਸਾਇੰਸਦਾਨਾਂ ਦਾ ਇੱਥੇ ਬਹੁਤ ਹੀ ਧੰਨਵਾਦ ਕੀਤਾ ਹੈ ਔਰ ਮਿਲ ਕੇ ਪੰਜਾਬ ਸਰਕਾਰ ਨੂੰ ਇੱਕ ਵਾਰਨਿੰਗ ਦਿੱਤੀ ਹੈ ਵੀ ਜੋ ਰਵੱਈਆ ਅੱਜ ਉਹ ਪੰਜਾਬ ਸਰਕਾਰ ਮੁਲਾਜ਼ਮਾਂ ਪ੍ਰਤੀ, ਪੈਨਸ਼ਨਰਾਂ ਪ੍ਰਤੀ ਦਿਖਾ ਰਹੀ ਹੈ, ਧਰਨਿਆਂ ਨੂੰ ਕੁਚਲਿਆ ਜਾ ਰਿਹਾ, ਕਿਸਾਨਾਂ ਨੂੰ ਜਿਹੜਾ ਹੈ ਉਹਨਾਂ ਦੇ ਜਿਹੜੇ ਧਰਨੇ ਹੈ ਉਹਨਾਂ ਨੂੰ ਮਲੀਆਮੇਟ ਕੀਤਾ ਇਹਨਾਂ ਨੇ ਔਰ ਖੁਦ ਇੱਕ ਡਰਾਮਾ ਇੱਕ ਰਚਿਆ ਵੀ ਪੰਜਾਬ ਦੇ ਪਾਣੀਆਂ ਦਾ ਆਪਣੀ ਲੀਡਰਸ਼ਿਪ ਜਿਹੜੀ ਕੈਬਨਿਟ ਮੰਤਰੀ ਹੈ ਉਹ ਲੈ ਕੇ ਤੇ ਉਹ ਡਰਾਮਾ ਕਰਕੇ ਇੱਕ ਸ਼ੋਸ਼ਾ ਇੱਕ ਉੱਥੇ ਫੈਲਾਇਆ ਕਿ ਪੰਜਾਬ ਦੇ ਪਾਣੀਆਂ ਦਾ ਜਿਹੜਾ ਇਹ ਮੁੱਦਾ ਜਿਹੜਾ ਇਹ ਆਪ ਸਰਕਾਰ ਜਿਹੜਾ ਇਹ ਡਰਾਮਾ ਕਰ ਰਹੀ ਹੈ। ਸੋ ਸਾਰਿਆਂ ਨੇ ਸਰਕਾਰ ਦੇ ਇਸ ਰਵੱਈਏ ਦੀ, ਮੁਲਾਜ਼ਮ ਮਾਰੂ ਤੇ ਪੈਨਸ਼ਨ ਮਾਰੂ ਰਵੱਈਏ ਦੀ ਨਿਖੇਧੀ ਕੀਤੀ ਹੈ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।